ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ 15 ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਪਸ਼ਟੀਕਰਨ ਦੇਣ ਦੇ ਲਈ ਪੇਸ਼ ਹੋਏ ਸੀ, ਜਿੱਥੇ ਉਹਨਾਂ ਦੇ ਵੱਲੋਂ ਜਿਹੜੇ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛੇ ਗਏ ਸੀ ਉਹਨਾਂ ਦੀ Video ਨੂੰ ਲੈ ਕੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ Video ਫਰਜ਼ੀ ਆ, ਜਿੱਥੇ ਮਰਜ਼ੀ ਇਸ Video ਦੀ ਜਾਂਚ ਕਰਵਾਈ ਜਾਵੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ Video ਵਾਇਰਲ ਹੋਈ ਸੀ, ਉਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਹੁਣ ਜਿਹੜਾ ਕਿ 3 ਲੈਬਾਂ ਦੇ ਵਿੱਚ ਉਸ ਨੂੰ ਟੈਸਟ ਕਰਨ ਦੇ ਲਈ ਭੇਜਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹੁਕਮ ਤੇ ਸਕੱਤਰੇਤ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਹਿ ਕੇ ਸ਼ਿਕਾਇਤ ਵਿੱਚ ਦਿੱਤੀ ਗਈ ਇਤਰਾਜ਼ਯੋਗ Video ਦੀ ਫੋਰੈਂਸਿਕ ਜਾਂਚ ਦੇ ਲਈ 3 ਲੈਬਾਂ ਨੂੰ ਭੇਜੀ ਹੈ, ਜਿਸ ਦੀ ਰਿਪੋਰਟ ਦੀ ਉਡੀਕ ਕੀਤੀ ਜਾ ਰਹੀ ਹੈ। ਇਸ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲੈਬਾਂ ਬਾਰੇ ਦੱਸਣ ਦੇ ਲਈ ਸਕੱਤਰੇਤ ਵੱਲੋਂ ਉਹਨਾਂ ਦੇ ਦਫ਼ਤਰ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। 2 ਲੈਬਾਂ ਦੱਸਣ ਬਾਰੇ ਜਥੇਦਾਰ ਨੇ ਹੁਕਮ ਦੇ ਦਿੱਤੇ ਨੇ। ਸਕੱਤਰੇਤ ਨੇ ਇੰਚਾਰਜ ਬਗੀਚਾ ਸਿੰਘ ਨੇ ਮੁੱਖ ਮੰਤਰੀ ਦੇ ਨਾਮ ਪੱਤਰ ਹੈ ਜਿਹੜਾ ਲਿਖ ਦਿੱਤਾ। ਦੱਸਣਯੋਗ ਹੈ ਕਿ ਇਹ Video ਜਿਹੜੀ ਕਿ ਸ਼ਿਕਾਇਤ ਕੀਤੀ ਗਈ ਸੀ, ਇਸ ਮਾਮਲੇ ਦੇ ਵਿੱਚ 15 ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਮਾਣੇ ਸਿੱਖ ਦੇ ਵਜੋਂ ਜਥੇਦਾਰ ਦੇ ਹੁਕਮ ਤੇ ਸਕੱਤਰੇਤ ਵਿਖੇ ਪਹੁੰਚ ਕੇ ਆਪਣਾ ਪੱਖ ਰੱਖਿਆ ਸੀ ਅਤੇ ਇਸ Video ਨੂੰ ਨਕਲੀ ਦੱਸਿਆ ਸੀ ਅਤੇ ਇਹ ਏਆਲੀ ਨਾਲ ਜਿਹੜੀ ਕਿ AI ਦੇ ਨਾਲ ਬਣਾਈ ਗਈ ਸੀ। ਤਾਂ ਇਸ ਦੇ ਸਬੰਧ ਦੇ ਵਿੱਚ ਜਥੇਦਾਰ ਨੂੰ ਕਿਹਾ ਗਿਆ ਸੀ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਮੁੱਖ ਮੰਤਰੀ ਮਾਨ ਦੇ ਨਾਲ ਇਸ Video ਦਾ ਸੱਚ ਸੰਗਤ ਅੱਗੇ ਲਿਆਉਣ, ਇਸ ਦੇ ਲਈ ਫੋਰੈਂਸਿਕ ਜਾਂਚ ਦੇ ਲਈ ਕਿਹਾ ਗਿਆ ਸੀ, ਜਿਸ ਦੇ ਲਈ ਮੁੱਖ ਮੰਤਰੀ ਦੇ ਦਫ਼ਤਰ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਸੰਪਰਕ ਕੀਤਾ। ਇਸ ਦਰਮਿਆਨ ਸ਼ਿਕਾਇਤ ਕਰਨ ਵਾਲੇ ਵਿਅਕਤੀ ਨੇ ਸਕੱਤਰੇਤ ਨੂੰ ਵਿਦੇਸ਼ ਦੀ ਫੋਰੈਂਸਿਕ ਜਾਂਚ ਰਿਪੋਰਟ ਭੇਜੀ ਹੈ ਤੇ ਉਸ ਦੀ ਪੁਸ਼ਟੀ ਵੀ ਸਕੱਤਰੇਤ ਦੇ ਸਬੰਧ ਲੈਬ ਨੂੰ ਇੱਕ ਪੱਤਰ ਲਿਖ ਕੇ ਅਧਿਕਾਰਤ ਜਾਣਕਾਰੀ ਮੰਗੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜਿਹੜੀ ਉਹਨਾਂ ਦੀ ਕਥਿਤ Video ਵਾਇਰਲ ਹੋ ਰਹੀ ਆ, ਉਹ ਬਿਲਕੁਲ ਫਰਜ਼ੀ ਆ, ਉਸ ਨੂੰ AI ਦੇ ਜ਼ਰੀਏ ਬਣਾਇਆ ਗਿਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਸ Video ਨੂੰ 3 ਲੈਬਾਂ ਦੇ ਵਿੱਚ ਟੈਸਟ ਕਰਨ ਦੇ ਲਈ ਭੇਜਿਆ ਗਿਆ ਤੇ ਇਸ Video ਦਾ ਸੱਚ ਸਾਹਮਣੇ ਲਿਆਉਣ ਦੇ ਲਈ ਉਹਨਾਂ ਦੇ ਵੱਲੋਂ ਸਕੱਤਰੇਤ ਦੇ ਨੂੰ ਵੀ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਦੇ ਦਫ਼ਤਰ ਦੇ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਹੈ ਜਿਹੜੀ ਉਹਨਾਂ ਨੂੰ ਦਿੱਤੀ ਜਾਵੇ ਵੀ ਕਿਹੜੀਆਂ ਉਹ ਲੈਬਾਂ ਨੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ Video ਹੈ ਜਿਹੜੀ ਜਾਂਚ ਦੇ ਲਈ ਭੇਜੀ ਗਈ ਆ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹਨਾਂ ਫੋਰੈਂਸਿਕ ਲੈਬਾਂ ਦੀ ਰਿਪੋਰਟ ਆਵੇਗੀ, ਤਾਂ ਉਸ ਦੇ ਵਿੱਚ Video ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਦਾਅਵੇ ਨੇ ਜਿਹੜੇ ਕਿ ਇਹ Video ਨਕਲੀ ਆ, ਉਸ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਦੁਆਰਾ ਮੀਡੀਆ ਦੇ ਵਿੱਚ ਖੜ ਕੇ 15 ਜਨਵਰੀ ਨੂੰ ਸਾਰੀ ਜਿਹੜੀ ਸੱਚਾਈ ਦੱਸੀ ਗਈ ਸੀ। ਉਹਨਾਂ ਦੁਆਰਾ ਕਿਹਾ ਗਿਆ ਸੀ ਕਿ ਉਹਨਾਂ ਦੇ ਅਕਸ਼ ਨੂੰ ਵਿਗਾੜਨ ਦੇ ਲਈ ਜਿਹੜੀ ਇੱਕ Video ਬਣਾਈ ਗਈ ਹੈ, ਜਿਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਇਹ Video ਬਿਲਕੁਲ ਫਰਜ਼ੀ ਹੈ, ਜਿੱਥੇ ਮਰਜ਼ੀ ਜਿਹੜੀਆਂ ਮਰਜ਼ੀ ਫੋਰੈਂਸਿਕ ਲੈਬਾਂ ਦੇ ਵਿੱਚ ਇਸ ਦੀ ਜਾਂਚ ਹੈ ਜਿਹੜੀ ਉਹ ਕਰਵਾਈ ਜਾਵੇ।